ਜਿਵੇਂ ਤੁਸੀਂ ਕਹਿ ਰਹੇ ਹੋ, ਇਹਨੇ ਅੱਗੇ ਵੀ ਇਸ ਤਰ੍ਹਾਂ ਕਰਨ ਦੀ ਕੋਸ਼ਿਸ਼ ਕੀਤੀ, ਇੱਥੋਂ ਸੀਮੈਂਟ ਚੋਰੀ ਕਰਨ ਦੀ ਕੋਸ਼ਿਸ਼ ਕੀਤੀ।
ਕਾਫੀ ਟਾਈਮ ਦਾ ਇਹਦੇ ਤੇ ਅੱਗੇ ਵੀ ਇੱਕ ਵਾਰੀ ਕਾਰਵਾਈ ਹੋਈ ਸੀਗੀ ਤੇ ਇਹਨੂੰ ਸਸਪੈਂਡ ਕਰਾਉਣ ਲੱਗੇ ਸੀ। ਇਹਦੇ ਤੇ ਇਸ ਤਰ੍ਹਾਂ ਖਬਰ ਲੱਗੀ ਸੀ ਇੱਥੇ ਖਲੋ ਕੇ। ਗੇਟ 'ਚ ਖਲੋ ਕੇ ਦੀ ਖਬਰ ਲੱਗੀ ਸੀ। ਉਦੋਂ 'ਚ ਇਹਨੇ ਮਿਹਨਤ ਮੁਹਨਤ ਕੀਤੀ ਸਾਰੇ ਬੰਦੇ ਪਤਵੰਤੇ ਸੱਜਣਾ ਨੇ, ਮੋਹਤਬਰ ਬੰਦਿਆਂ ਨੇ। ਇੱਕ ਵਾਰੀ ਇਹਨਾਂ ਨੂੰ ਬਖਸ਼ ਦਿੱਤਾ ਵੀ ਚਲੋ ਇਹ ਪਿੰਡ ਦਾ ਟੀਚਰ ਏ, ਵੀ ਇੱਕ ਵਾਰੀ ਇਹਨੂੰ ਆਪਾਂ ਛੱਡ ਦਈਏ।
ਵੀ ਤੁਸੀਂ ਇੱਥੋਂ ਰਾਤ ਪੰਜ ਗੱਟੇ ਸੀਮੈਂਟ ਦੇ ਚੋਰੀ ਕਰਕੇ ਲੈ ਕੇ ਗਏ ਹੋ, ਤੁਹਾਡੇ ਤੇ ਦੋਸ਼ ਲਗਾ ਰਹੇ ਨੇ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂ, ਪੰਜ ਗੱਟੇ ਮੈਂ ਸੀਮਿੰਟ ਲੈ ਕੇ ਗਿਆ, ਚੋਰੀ ਨਹੀਂ ਕੀਤੀ।
ਪੰਜਾਬੀਓ, ਇਸ ਟਾਈਮ ਆਪਾਂ ਰਾਊਕੇ ਹਠਾੜ ਖੜੇ ਆ ਤੇ ਇੱਥੇ ਸਾਰਾ ਪਿੰਡ ਇਕੱਠਾ ਹੋਇਆ ਪਿਆ ਤੇ ਮਸਲਾ ਕੀ ਆ ਜਾਂ ਇੱਥੇ ਕੀ ਵਾਪਰਿਆ, ਕੀ ਇੱਥੇ ਘਟਨਾ ਵਾਪਰੀ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ ਵੀ ਤੁਸੀਂ ਸਾਰਾ ਪਿੰਡ ਇੱਥੇ ਕਿਉਂ ਇਕੱਠੇ ਹੋਏ ਹੋ? ਬਾਈ ਜੀ, ਤੁਸੀਂ ਸਾਰਾ ਪਿੰਡ ਇੱਥੇ ਕਿਉਂ ਇਕੱਠੇ ਹੋਏ ਆ? ਘਟਨਾ ਕੀ ਵਾਪਰੀ?
ਇਹ ਰਾਤ ਨੂੰ ਮਾਸਟਰ ਆਇਆ 9 ਵੱਜ ਤੇ 55 ਮਿੰਟ ਤੇ। ਇਹ ਸੀਮਿੰਟ ਚੋਰੀ ਕੀਤੀ ਜਾਂਦਾ ਸੀ। ਅਸੀਂ ਇਹਨੂੰ ਪੁੱਛਿਆ ਹੈ, ਇਹ ਅੱਗੋਂ ਪੁੱਠਾ ਸਿੱਧਾ ਬੋਲਦਾ ਸੀ, ਗਾਲਾਂ ਵੀ ਕੱਢਦਾ ਸੀ, ਕਹਿੰਦਾ ਕਿਹੜਾ ਕੁਛ ਕਰਨਾ ਕਰ ਲਓ।
ਦਾਰੂ ਵੀ ਪੀਤੀ।
ਰਾਤ ਦਾਰੂ ਵੀ ਪੀਤੀ।
ਹਾਂ, ਦਾਰੂ ਨਾਲ ਹੀ ਬਹੁਤ ਟਾਇਟ ਸੀਗਾ ਰਾਤ। ਹਾਂ, ਇਹਨੂੰ ਕਿਹਾ ਮੁੰਡਿਆਂ ਨੇ ਵੀ ਤੇਰੇ ਵਾਸਤੇ ਕੰਮ ਗਲਤ ਆ, ਕਹਿੰਦਾ ਜਿਹੜਾ ਜੋ ਕੁਝ ਕਰਨਾ ਇਹ ਕਰ ਲੈ ਜੀ।
ਅੱਛਾ।
ਹਾਂਜੀ, ਹਾਂਜੀ।
ਦੋ ਮੁੰਡੇ ਹੋਰ ਨਾਲ।
ਅੱਛਾ, ਕਿੰਨੇ ਜਣੇ ਸੀ ਜਦੋਂ ਸੀਮੈਂਟ ਅੱਛਾ, ਤੇ ਜਿਹੜੇ ਤੁਸੀਂ ਅਧਿਆਪਕ ਤੇ ਦੋਸ਼ ਲਗਾ ਰਹੇ ਹੋ, ਆਪ ਨਾਲ ਖੁਦ ਸੀ?
ਇਹ ਤਿੰਨ ਜਣੇ ਸੀ। ਹਾਂ, ਪਰਮਜੀਤ ਸਰ ਸੀ ਆਪ ਖੁਦ।
ਅੱਛਾ।
ਦੋ, ਹਾਂ, ਦੋ ਆਪ ਲੱਦੇ ਸੀ, ਤਿੰਨ ਹੋਰ ਦੋ ਜਣੇ ਸੀ ਮੁੰਡੇ, ਉਹਨਾਂ ਨੂੰ ਨਹੀਂ ਪਤਾ।
ਕਾਹਦੇ ਤੇ ਸੀਮੈਂਟ ਲੱਦ ਕੇ ਲੈ ਕੇ ਗਏ?
ਮੋਟਰਸਾਈਕਲ ਤੇ।
ਅੱਛਾ, ਮੋਟਰਸਾਈਕਲ ਤੇ?
ਦੋ ਮੋਟਰਸਾਈਕਲ ਸੀ।
ਅੱਛਾ, ਦੋ ਮੋਟਰਸਾਈਕਲ ਸੀ।
ਹਾਂਜੀ।
ਤੇ ਤੁਹਾਨੂੰ ਫਿਰ ਕਿਵੇਂ ਪਤਾ ਲੱਗਾ?
ਅਸੀਂ ਉਹ ਆਪਣੇ ਉੱਥੇ ਸਾਹਮਣੇ ਮੋੜ ਹੈਗਾ, ਚੁਰਸਤਾ ਬਣਦਾ ਜੀ, ਅਸੀਂ ਉੱਥੇ ਚੁਰਸਤੇ ਬੈਠੇ ਸੀਗੇ। ਅਸੀਂ ਜਾਂਦੇ ਨੂੰ ਆਪ ਦੇਖਿਆ ਇਹਨੂੰ, ਮਾਸਟਰ ਨੂੰ ਲੈ ਕੇ ਚੱਲੇ ਸੀਗੇ ਜੀ।
ਅੱਛਾ।
ਹਾਂਜੀ, ਹੋਰ ਵੀ ਸੱਜਣ ਮਿੱਤਰ ਸੀਗੇ। ਹਾਂਜੀ।
ਅੱਛਾ।
ਹਾਂ, ਵੀ ਅਸੀਂ ਬੈਠੇ ਜੀ ਤਾਂ ਰਾਤ ਨੂੰ 10-11 ਵਜੇ ਤੱਕ ਬੈਠੀ ਦਾ ਜੀ। ਮੈਂ ਕਿਸੇ ਤਰ੍ਹਾਂ ਦਾ ਅੱਜ ਕੱਲ੍ਹ ਜੋ ਵੀ ਕੰਮ ਹੋ ਰਿਹਾ, ਜਿਵੇਂ ਚੋਰੀਆਂ ਦਾ ਹੋ ਗਿਆ ਜਾਂ ਹੋਰ ਕੋਈ ਨੌਜਵਾਨ ਮੁੰਡੇ ਬੈਠਦੇ ਆ। ਤੇ ਰਾਤ ਅਸੀਂ ਦੇਖਿਆ, ਪਹਿਲੇ ਮਾਸਟਰ ਇਹ ਲੈਣ ਗਿਆ ਜਿਹੜਾ ਪਿੰਡ ਦਾ ਚੌਂਕੀਦਾਰ ਆ, ਮੰਨ ਕੇ ਜਿਹੜਾ ਸਕੂਲ ਦਾ ਚੌਂਕੀਦਾਰ ਆ, ਉਹਦੇ ਮੁੰਡੇ ਨੂੰ ਇਹਨੇ ਬਿਠਾ ਕੇ ਲਿਆਂਦਾ ਹੈ।
ਅੱਛਾ ਜੀ।
ਬਿਠਾ ਕੇ ਇੱਕ ਹੋਰ ਮੁੰਡਾ ਸੀਗਾ, ਉਹ ਕਹਿੰਦਾ ਯਾਰ ਚੱਕਰ ਕੀ ਆ, ਰਾਤ ਨੂੰ ਇਹਦਾ ਕੰਮ ਕੀ ਆ? ਫਿਰ ਅਸੀਂ ਤਾਂ ਮੰਨ ਕੇ ਚੱਲੇ ਇਹਦੀ ਗੱਲ ਤੇ ਗੌਰ ਨਹੀਂ ਕਰਿਆ। ਜਦੋਂ ਅਸੀਂ ਲੈ ਕੇ ਚੱਲਿਆ ਸੀਗਾ, ਜਾਂਦੇ ਨੂੰ ਅਸੀਂ ਦੇਖਿਆ ਸੀਗਾ ਸਰ ਜੀ। ਹਾਂਜੀ।
ਜਾਂਦੇ ਨੂੰ ਦੇਖਿਆ?
ਹਾਂਜੀ, ਹਾਂਜੀ, ਜਾਂਦੇ ਨੂੰ ਦੇਖਿਆ।
ਫਿਰ ਜਦੋਂ ਤੁਸੀਂ ਜਾਂਦੇ ਨੂੰ ਦੇਖਿਆ, ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ?
ਰੋਕਣ ਦੀ ਇਸ ਤਰ੍ਹਾਂ ਸਾਡੇ ਤੋਂ ਅੱਗੇ ਲੰਘ ਚੁੱਕਿਆ ਸੀਗਾ ਜੀ।
ਅੱਛਾ, ਲੰਘ ਚੁੱਕਿਆ।
ਹਾਂਜੀ, ਅਸੀਂ ਬੈਠੇ ਸੀਗੇ ਵੀ ਅਸੀਂ ਰੋਕਿਆ ਨਹੀਂ ਉਹਨੂੰ ਜੀ। ਹਾਂਜੀ, ਹਾਂਜੀ।
ਇੱਥੇ ਸਕੂਲ ਕੋਲ ਰੋਕਿਆ ਗਿਆ ਇਹਨਾਂ।
ਅੱਛਾ, ਸਕੂਲ ਕੋਲੇ।
ਸਕੂਲ ਕੋਲ ਰੋਕਿਆ ਗਿਆ।
ਅੱਛਾ, ਸਕੂਲ ਕੋਲੇ ਰੋਕਿਆ। ਤੇ ਜਦੋਂ ਇਹ ਸੀਮੈਂਟ ਲੈ ਕੇ ਗਿਆ, ਤੁਹਾਡੇ ਤੋਂ ਇਲਾਵਾ ਹੋਰ ਕਿਸੇ ਨੇ ਦੇਖਿਆ ਇੱਥੇ?
ਹੋਰ
ਅਸੀਂ ਵੇਖਿਆ ਇਹਨੂੰ।
ਅੱਛਾ।
ਇਹ ਗਿਆ 9:55 ਤੇ। ਪਹਿਲਾਂ ਮੋਟਰਸਾਈਕਲ ਤੇ ਇੱਕ ਜਣਾ ਲੈ ਗਿਆ, ਫਿਰ ਇਹ ਲੈ ਕੇ ਗਿਆ ਦੂਸਰੇ। ਫਿਰ ਇਹਨੇ 10:30 ਵਜੇ ਦੁਬਾਰਾ ਜਿਹੜੇ ਮੁੰਡੇ ਨੇ ਲਦਾਇਆ ਹੈ, ਚੌਕੀਦਾਰ ਦੇ ਮੁੰਡੇ ਨੇ, 10:30 ਵਜੇ ਇਹਨੇ ਉਹਨਾਂ ਨੂੰ ਫਿਰ ਘੱਲਿਆ ਹੈ ਵੀ ਜਾ ਵੇਖ ਕੇ ਆ, ਫੱਟੇ ਵਾਲੇ ਉੱਠ ਜਾਣਗੇ, ਨਹੀਂ ਉੱਠ ਗਏ, ਵੀ ਇਹ ਕਿਹੜੇ ਵੇਲੇ ਉੱਠਦੇ ਨੇ।
ਅੱਛਾ।
ਉਹ ਫਿਰ ਆਇਆ ਤੇ ਉਹਨੇ ਸਾਨੂੰ ਦੱਸਿਆ, ਅਸੀਂ ਇੱਧਰ ਗੁਰਦੁਆਰੇ ਲੁਕ ਗਏ ਹਾਂ ਵੀ ਦੁਬਾਰਾ ਆਵੇਗਾ। ਇਹਨੂੰ ਸ਼ੱਕ ਸੀ ਵੀ ਇਹਨਾਂ ਨਹੀਂ ਜਾਣਾ, ਫੜ ਲੈਣਗੇ, ਦੁਬਾਰਾ ਨਹੀਂ ਆਇਆ ਫਿਰ।
ਅੱਛਾ, ਦੁਬਾਰਾ ਨਹੀਂ ਆਇਆ।
ਤੇ ਉਹ ਮੁੰਡੇ ਨੇ ਸਾਨੂੰ ਆਪ ਨੇ ਕਿਹਾ ਵੀ ਵੇਖ ਕੇ ਆ ਵੀ ਉਹ ਉੱਠ ਗਏ ਨੇ ਕਿ ਬੈਠੇ ਨੇ ਉਸ ਫੱਟੇ ਤੇ।
ਅਸੀਂ ਉਸ ਟਾਈਮ ਸਾਰੇ ਬੈਠੇ ਸੀਗੇ, ਹੋਰ ਹੀ ਮੁੰਡੇ ਗਏ ਆ ਵੀ ਗਏ ਨਾਲ ਸਾਡੇ।
ਅੱਛਾ, ਕਰਨ ਦੀ ਕੋਸ਼ਿਸ਼ ਕੀਤੀ, ਇੱਥੋਂ ਸੀਮੈਂਟ ਚੋਰੀ ਕਰਨ ਦੀ ਕੋਸ਼ਿਸ਼ ਕੀਤੀ?
ਕਾਫੀ ਟਾਈਮ ਦਾ ਇਹਦੇ ਤੇ ਅੱਗੇ ਵੀ ਇੱਕ ਵਾਰੀ ਕਾਰਵਾਈ ਹੋਈ ਸੀਗੀ ਤੇ ਇਹਨੂੰ ਸਸਪੈਂਡ ਕਰਾਉਣ ਲੱਗੇ ਸੀ। ਇਹਦੇ ਤੇ ਇਸ ਤਰ੍ਹਾਂ ਖਬਰ ਲੱਗੀ ਸੀ ਇੱਥੇ ਖਲੋ ਕੇ, ਗੇਟ 'ਚ ਖਲੋ ਕੇ ਦੀ ਖਬਰ ਲੱਗੀ ਸੀ। ਉਦੋਂ ਤੇ ਇਹਨੇ ਮਿਹਨਤ ਮੁਹਨਤ ਕੀਤੀ, ਸਾਰੇ ਬੰਦੇ ਪਤਵੰਤੇ ਸੱਜਣਾ ਨੇ, ਮੋਹਤਬਰ ਬੰਦਿਆਂ ਨੇ ਇੱਕ ਵਾਰੀ ਇਹਨਾਂ ਨੂੰ ਬਖਸ਼ ਦਿੱਤਾ ਵੀ ਚਲੋ ਇਹ ਪਿੰਡ ਦਾ ਟੀਚਰ ਏ, ਵੀ ਇੱਕ ਵਾਰੀ ਇਹਨੂੰ ਆਪਾਂ ਛੱਡ ਦਈਏ। ਉਦੋਂ ਇਹਨੂੰ ਛੱਡਤਾ ਸੀ। ਉਦੋਂ ਵੀ ਇਹਦੇ ਤੇ ਬੜੀ ਕਾਰਵਾਈ, ਇਹ ਬੜੇ ਘਪਲੇ ਬਹੁਤ ਜ਼ਿਆਦਾ ਇਹਨੇ ਕੀਤੇ ਨੇ ਤੇ ਸਾਨੂੰ ਇਨਸਾਫ ਚਾਹੀਦਾ ਹੈ। ਇਹਦੇ ਤੇ ਕਾਰਵਾਈ ਜੋ ਬਣਦੀ, ਇਹਦੇ ਤੇ ਕਾਰਵਾਈ ਕੀਤੀ ਜਾਵੇ।
ਅੱਛਾ, ਕਾਰਵਾਈ ਕੀਤੀ।
ਹਾਂ, ਕਾਰਵਾਈ ਇਹਦੇ ਤੇ ਹੋਣੀ ਵੀ ਚਾਹੀਦੀ ਹੈ।
ਜੀ, ਚੌਕੀਦਾਰ।
ਉਹਦੇ ਮੈਂ ਸਫਾਈ ਵਾਲਾ ਚੌਂਕੀਦਾਰ ਮੈਂ ਨਹੀਂ ਹੈਗਾ।
ਅੱਛਾ, ਸਫਾਈ ਵਾਲੇ ਹੋ?
ਹਾਂਜੀ।
ਆਹੋ, ਇਹਦਾ ਲੜਕਾ ਸੀ।
ਮੇਰੇ ਮੁੰਡੇ ਰਾਤ ਫੋਨ ਕੀਤਾ, ਆਂਦਾ ਵੀ ਚਾਬੀਆਂ ਲੈ ਕੇ ਆਓ।
ਅੱਛਾ।
ਤੇ 10 ਕੁ ਵਜੇ ਦਾ।
ਕਿੰਨੇ ਵਜੇ ਤੁਹਾਨੂੰ ਫੋਨ ਕੀਤਾ ਹੈ? ਅੱਛਾ, ਤੁਸੀਂ ਸਫਾਈ ਵਾਲੇ ਹੋ?
ਹਾਂ, ਮੈਂ ਸਫਾਈ ਵਾਲਾ।
ਰੋਜ਼ ਇੱਥੇ ਸਫਾਈ ਕਰਦੇ ਹੋ?
ਹਾਂਜੀ।
ਤੁਹਾਨੂੰ ਕਿਹਨੇ ਫੋਨ ਕੀਤਾ ਸੀ?
ਸਾਨੂੰ ਸਰ ਨੇ ਫੋਨ ਕੀਤਾ ਹੈ ਵੀ ਚਾਬੀ ਲੈ ਕੇ ਆਇਆ, ਕੀ ਪਤਾ ਕੀ ਚੀਜ਼ ਆਈ ਹੈ ਲੈ।
ਅੱਛਾ।
ਮੁੰਡਾ ਆਇਆ ਹੈ, ਉਹਨੇ ਜਿੰਦਰੇ ਖੋਲੇ ਨੇ।
ਅੱਛਾ।
ਇਹਨੇ ਸੀਮੈਂਟ ਲੱਦ ਲਿਆ ਤੇ ਉਹ ਗਿਆ ਚਲਾ।
ਅੱਛਾ।
ਹਾਂ।
ਅੱਛਾ, ਤੇ ਇਹ ਤੁਹਾਡੇ ਮੁੰਡਾ ਸੀ ਉਹ ਜੋ ਚਾਬੀ ਲੈ ਕੇ ਆਇਆ?
ਮੁੰਡਾ ਮੇਰਾ ਸੀ।
ਉਹਨੇ ਦੱਸਿਆ ਤੁਹਾਨੂੰ ਵੀ ਮਾਸਟਰ ਜੀ ਇੱਥੋਂ ਸੀ?
ਨਹੀਂ, ਵੈਸੇ ਘਰੇ ਸਾਰੇ ਜੀ ਹੈਗੇ, ਉਦੋਂ ਫੋਨ ਕੀਤਾ ਹਾਂ।
ਅੱਛਾ, ਤੁਹਾਨੂੰ ਤੁਹਾਡੇ ਮੁੰਡੇ ਨੇ ਫੋਨ ਕੀਤਾ?
ਨਾ ਨਾ, ਸਰ ਨੇ ਫੋਨ ਕੀਤਾ ਸਾਡੇ ਫੋਨ ਤੋਂ।
ਅੱਛਾ।
ਪਰਮਜੀਤ ਸਰ ਨੇ।
ਅੱਛਾ, ਕੀ ਫੋਨ ਕੀਤਾ, ਕੀ ਕਿਹਾ?
ਕਹਿੰਦਾ ਵੀ ਚਾਬੀ ਲੈ ਕੇ ਆਇਆ ਜੇ ਸਕੂਲੇ, ਤੇ ਅਸੀਂ ਆਖਿਆ ਕੀ ਪਤਾ ਕੋਈ ਸਮਾਨ ਲੈ ਕੇ ਆਇਆ ਹੋਵੇ।
ਅੱਛਾ।
ਸਾਨੂੰ ਨਹੀਂ ਇਸ ਬਾਰੇ ਪਤਾ ਹੈਗਾ ਸੀ।
ਸੀਮੈਂਟ ਲੈ ਕੇ ਜਾਣਾ।
ਹਾਂ, ਬਾਅਦ ਚ ਜੋ ਮੁੰਡਾ ਆਇਆ, ਉਹਨੇ ਜੰਦਰਾ ਖੋਲ ਦਿੱਤਾ ਗੇਟ ਵਾਲਾ ਤੇ ਫਿਰ ਇਹ ਸੀਮੈਂਟ ਲੱਦ ਕੇ ਗਿਆ ਚਲਾ ਤੇ ਉਹ ਘਰਾਂ ਨੂੰ ਗਿਆ ਚਲਾ ਫਿਰ।
ਤੁਹਾਡੇ ਮੁੰਡੇ ਨੇ ਵੇਖਿਆ ਸੀਮੈਂਟ ਲੱਦਦੇ ਨੂੰ?
ਹਾਂ,
ਤੁਹਾਨੂੰ ਦੱਸਿਆ ਉਹਨੇ ਜਾ ਕੇ ਵੀ ਡੈਡੀ ਇਸ ਤਰ੍ਹਾਂ ਕਰਕੇ ਸੀਮੈਂਟ ਲੱਦਿਆ ਮਾਸਟਰ ਜੀ ਨੇ?
ਹਾਂ। ਹਾਂ।
ਅੱਛਾ, ਕਿੰਨੇ ਗੱਟੇ ਕਿਹਾ ਸੀ ਉਹਨੇ?
ਪੰਜ ਗੱਟੇ ਆ।
ਅੱਛਾ, ਪੰਜ ਗੱਟੇ। ਅੱਛਾ, ਇੱਥੇ ਸਾਡੇ ਨਾਲ ਸਰਪੰਚ ਸਾਹਿਬ ਵੀ ਖੜੇ ਨੇ। ਸਰਪੰਚ ਸਾਹਿਬ, ਜਿਹੜਾ ਤੁਹਾਡੇ ਪਿੰਡ ਦੇ ਇਹ ਵਸਨੀਕ ਜਿਹੜੇ ਇੱਥੋਂ ਦੇ ਹੈਡ ਮਾਸਟਰ ਨੇ ਜਾਂ ਇੱਥੇ ਪੜ੍ਹਾਈ ਕਰਾਉਂਦੇ ਨੇ, ਬੱਚਿਆਂ ਨੂੰ ਸਿੱਖਿਆ ਦਿੰਦੇ ਨੇ, ਉਹਦੇ ਤੇ ਦੋਸ਼ ਲਗਾ ਰਹੇ ਨੇ, ਤੁਸੀਂ ਕੀ ਕਹੋਗੇ?
ਨਹੀਂ, ਇਹ ਹੋਰ ਵੀ ਮੁੰਡੇ ਕਹਿ ਰਹੇ ਨੇ, ਇੱਥੇ ਨਾਲ ਮੁੰਡਾ ਇੱਕ ਹੋਰ ਕੇਛਾ ਆਪਣੇ ਖੜਾ ਜੀ, ਇਹ ਵੀ ਦੱਸ ਰਹੇ ਨੇ ਵੀ ਪਹਿਲਾਂ ਵੀ ਇੱਕ ਵਾਰੀ ਮੈਂ ਦੇਖਿਆ ਇੱਥੋਂ ਵੀ ਗੇਟ ਦੇ ਥੱਲੋਂ ਦੀ ਸੀਮੈਂਟ ਦਾ ਗੱਟਾ ਟਪਾ ਰਹੇ ਸੀ ਤੇ ਆਪ ਉੱਪਰ ਦੀ ਲੰਘ ਆਏ ਸੀਗੇ।
ਅੱਛਾ।
ਹਾਂਜੀ। ਪਹਿਲਾਂ ਵੀ ਕਈ ਵਾਰ ਮੁੰਡਿਆਂ ਨੇ ਦੱਸਿਆ ਵੀ ਇਸ ਤਰ੍ਹਾਂ ਦੇ ਕੋਈ ਚੋਰੀ ਦੇ ਜਿਹੜੇ ਘਟਨਾਵਾਂ ਨੇ ਇਹਨਾਂ ਤੇ। ਪਹਿਲਾਂ ਵੀ ਪਿੰਡ ਵਾਲਿਆਂ ਨਾਲ ਇਹਦਾ ਕਾਫੀ ਡਿਸਪਿਊਟ ਚੱਲਦਾ ਜੀ।
ਅੱਛਾ।
ਹਾਂਜੀ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਅੱਛਾ, ਤੁਸੀਂ ਇੱਥੋਂ ਦੇ ਮੌਜੂਦਾ ਸਰਪੰਚ ਹੋ?
ਮੌਜੂਦਾ ਸਰਪੰਚ ਹੈ ਜੀ।
ਅੱਛਾ, ਹੁਣ ਜੇਕਰ ਗੱਲ ਸਾਬਤ ਹੁੰਦੀ ਤੇ ਫਿਰ ਕੀ ਕਾਰਵਾਈ ਕੀ ਹੋਣੀ ਚਾਹੀਦੀ?
ਨਹੀਂ, ਕਾਰਵਾਈ ਹੋਣੀ ਚਾਹੀਦੀ ਜੇ ਉਹ ਗਲਤ ਹੈ ਤਾਂ। ਗਲਤ ਤਾਂ ਸਾਬਤ ਹੋਇਆ ਹੀ ਪਿਆ ਵੀ ਰਾਤ ਨੂੰ ਕਿਸੇ ਨੂੰ ਫੋਨ ਨਹੀਂ ਕੀਤਾ, ਕਿਸੇ ਨੂੰ ਕੁਝ ਨਹੀਂ। ਇਹਦੇ ਤੋਂ ਗਲਤ ਤਾਂ ਸਾਬਤ ਹੋ ਹੀ ਰਿਹਾ ਵੀ ਉਹ ਗਲਤ ਹੈ, ਚੋਰੀ ਨਾਲ ਕਰਕੇ ਚੱਲਿਆ ਸੀਗਾ ਜੋ ਵੀ। ਇਹ ਬਾਈ ਦੱਸ ਰਹੇ ਸੀਗੇ ਵੀ ਰਾਤ ਪਹਿਲਾਂ ਵੀ ਇੱਕ ਦਿਨ ਦੇਖਿਆ ਇਹਨੂੰ ਸੀਮੈਂਟ ਦੇ ਗੱਟੇ ਲਿਜਾਂਦੇ ਨੂੰ।
ਅੱਛਾ।
ਹਾਂਜੀ, ਇਹਦੇ ਤੋਂ ਕਾਰਵਾਈ
ਤੇ ਹੁਣ ਜਿਹੜਾ ਇੱਥੇ ਘੜੁੱਕਾ ਹੋਇਆ ਖੜਾ, ਇਹ ਤੇ ਸੀਮੈਂਟ ਹੀ ਇਹ ਤੇ ਪਿਆ ਹੋਇਆ।
ਉਹ ਹੁਣ ਉਹ ਕਹਿ ਰਹੇ ਆ ਵੀ ਅਸੀਂ ਇਹਨੂੰ ਆਪਦੀ ਬਿਲਡਿੰਗ ਜਿਹੜੀ ਬਣ ਰਹੀ ਹੈ ਉਹਦੇ ਵਾਸਤੇ ਲੈ ਕੇ ਆਏ ਹਾਂ ਜੀ, ਵਰਤਣ ਵਾਸਤੇ ਜੀ।
ਬਾਈ ਜੀ, ਕੀ ਕਹੋਗੇ?
ਜਿਹੜਾ ਇਕੱਠਾ ਹੈ, ਉਹ ਪੂਰਾ ਕਰਨ ਵਾਸਤੇ ਇੱਕ ਘੜੁੱਕਾ ਲਿਆਂਦਾ ਸੀ, ਜਿਹੜਾ ਰਾਤ ਚੋਰੀ ਕਰਕੇ ਲੈ ਗਿਆ ਨਾ ਸੀਮੈਂਟ, ਉਹ ਹੁਣ ਮੈਨੂੰ ਪਤਾ ਲੱਗ ਗਿਆ ਵੀ ਪਿੰਡ ਨੇ ਮੁੱਦਾ ਠਾ ਲਿਆ, ਹੁਣ ਪੂਰਾ ਕਰਦਾ ਪਿਆ ਉਹ ਘੜੁੱਕੇ ਨਾਲ।
ਅੱਛਾ।
ਹਾਂਜੀ ਸਰ, ਇਹ 20 ਗੱਟੇ ਸੀਮੈਂਟ ਆਇਆ।
ਅਸੀਂ 4 ਦਿਨ ਇਹਨੂੰ ਪਹਿਲਾਂ ਵੀ ਵੇਖਿਆ।
ਅੱਛਾ।
ਇੱਥੋਂ ਗੇਟ ਦੇ ਉੱਤੋਂ ਨਾ ਮੈਨੂੰ ਕਹਿੰਦਾ ਤਾਲੇ ਖਰਾਬ ਨੇ ਸਾਡੇ, ਤੇ ਉੱਤੋਂ ਲੰਘਿਆ ਇੱਕ ਮੁੰਡਾ ਤੇ ਮੈਂ ਇਧਰੋਂ ਆ ਰਿਹਾ, ਸਾਡਾ ਸਾਹਮਣੇ ਘਰ ਏ, ਕੈਮਰੇ ਲੱਗੇ ਨੇ, ਅਸੀਂ ਤੈਨੂੰ ਤਿੰਨਾਂ ਚਾਰਾਂ ਦੀ ਵੇਖ ਲਿਆ ਇਹਨੂੰ।
ਅੱਛਾ।
ਹਾਂ।
ਲੈ ਕੇ ਜਾਂਦੇ ਨੇ?
ਲੈ ਕੇ ਜਾਂਦੇ ਨੂੰ।
ਅੱਛਾ, ਉਹ ਜਿਹੜੇ ਮਾਸਟਰ ਜੀ ਤੇ ਤੁਸੀਂ ਦੋਸ਼ ਲਗਾ ਰਹੇ ਹੋ, ਖੁਦ ਹੁੰਦੇ ਨੇ ਨਾਲ?
ਹਾਂ, ਖੁਦ ਨਾਲ ਹੁੰਦੇ ਆ।
ਅੱਛਾ।
ਹਾਂ।
ਤੇ ਬਾਈ ਜੀ, ਕੀ ਕਹੋਗੇ ਜਿਹੜੀ ਏਡੀ ਵੱਡੀ ਘਟਨਾ, ਇੱਕ ਸਕੂਲ ਦਾ ਹੈਡਮਾਸਟਰ ਉਹ ਵੀ ਸਕੂਲ ਦੇ ਵਿੱਚੋਂ ਚੋਰੀ ਕਰੇ ਜਾਂ ਕੋਈ ਚੀਜ਼ਾਂ ਕੱਢ ਕੇ ਲੈ ਕੇ ਜਾਵੇ, ਸੀਮੈਂਟ ਲੈ ਕੇ ਜਾਵੇ ਜਾਂ ਹੋਰ ਚੀਜ਼ਾਂ ਦੇ ਵਿੱਚ ਜਿਵੇਂ ਪਿੰਡ ਵਾਲੇ ਕਹਿ ਰਹੇ ਨੇ ਵੀ ਘਪਲੇ ਕਰਦਾ, ਕੀ ਕਹੋਗੇ?
ਅਸੀਂ ਵੀ ਇਨਸਾਫ ਦੀ ਮੰਗ ਕਰਦੇ ਹਾਂ ਜੀ, ਕਿਉਂਕਿ ਇਹਨਾਂ ਦੇ ਪਿੰਡ ਜਾਂਚ ਕੀਤੀ ਸੀਗੇ, ਇਹ ਘਰ ਤਿਆਰ ਕਰ ਰਹੇ ਨੇ ਆਪਣਾ, ਇੱਥੋਂ ਜਿੰਨਾ ਵੀ ਸੀਮੈਂਟ ਗਿਆ ਹੈ, ਜਿਵੇਂ ਇਹਨੇ ਰਾਤ ਚੋਰੀ ਕੀਤਾ, ਪਹਿਲਾਂ ਵੀ ਕਰਕੇ ਜਾਂਦਾ ਹੋਣਾ ਹੈ ਜੀ। ਤੇ ਇੱਕ ਇਹ ਡਰਿੰਕ ਕਰਕੇ ਇੱਥੇ ਗਲਤ ਬੋਲ ਰਿਹਾ ਸਾਰਿਆਂ ਨੂੰ, ਨੌਜਵਾਨਾਂ ਨੂੰ ਜਿਹੜੇ ਇਹਨਾਂ ਨੇ ਦੇਖਿਆ ਜੀ। ਠੀਕ ਹੈ ਜੀ, ਅੱਜ ਰਾਤ ਡਰਿੰਕ ਕਰਕੇ ਸਕੂਲ ਆਇਆ, ਸ਼ਾਇਦ ਸਕੂਲ ਲੱਗਦੇ ਟਾਈਮ ਵੀ ਇਹ ਡਰਿੰਕ ਕਰਕੇ ਆਂਦਾ ਹੋਵੇ, ਸਾਨੂੰ ਕੋਈ ਇਹਦੇ ਤੇ ਯਕੀਨ ਨਹੀਂਗਾ ਜੀ।
ਅੱਛਾ।
ਹਾਂਜੀ।
ਨਹੀਂ, ਪਹਿਲਾਂ ਪਿੰਡ ਵਾਲਿਆਂ ਨਾਲ ਕੀ ਰੌਲਾ ਪਿਆ ਸੀਗਾ, ਉਹ ਜਿਹੜੇ ਅਧਿਆਪਕਾਂ ਤੁਸੀਂ ਨਾਲ ਲੈ ਰਹੇ ਹੋ?
ਪਹਿਲਾਂ ਵੀ ਇਹਨੇ ਬਹੁਤ ਘਪਲੇ ਕੀਤੇ ਆ ਜੀ। ਇਹ ਆਪਣੇ ਇੱਥੇ ਪੂਰੇ ਬਿੱਲ ਬਣਾ ਕੇ ਅੱਗੇ ਭੇਜ ਦਿੰਦਾ ਹੈ, ਵਿੱਚੋਂ ਘਪਲੇ ਕਰ ਲੈਂਦਾ ਜੀ। ਸਾਨੂੰ ਇਹਦੇ ਤੇ 1 ਮਿੰਟ ਦਾ ਯਕੀਨ ਨਹੀਂਗਾ ਜੀ।
ਅੱਛਾ।
ਹਾਂਜੀ, ਪਰਮਜੀਤ ਸਾਰੇ ਪਿੰਡ ਦਾ ਹਜ਼ਾਰਾ ਸਿੰਘ ਵਾਲਾ, ਹੁਣ ਉੱਥੇ ਫੋਨ ਕੀਤਾ ਸੀ, ਇਹ ਕਹਿੰਦਾ ਮੈਂ ਲੈਂਟਰ ਕਰਕੇ ਲੈ ਗਿਆ ਐਮਰਜੈਂਸੀ। ਫੋਨ ਕਰਕੇ ਪੁੱਛਿਆ, ਉਹ ਕਹਿੰਦੇ ਵੀ ਲੈਂਟਰ ਦੇ ਨਾਲ ਟਾਈਮ ਨਾਲ ਪੈ ਗਿਆ ਸੀ।
ਅੱਛਾ।
ਹਾਂਜੀ, ਤੇ ਤੁਹਾਨੂੰ ਪਤਾ ਹੀ ਹੈ
ਲੈਂਟਰ ਕਿੱਥੇ ਪੈਣਾ ਸੀ?
ਇਹਨਾਂ ਦੇ ਪਿੰਡ ਦੇ ਕੋਠੀ ਬਣਾਉਂਦਾ ਪਿਆ, ਘਰ ਬਣਾਉਂਦਾ ਪਿਆ।
ਅੱਛਾ।
ਆਪਾਂ ਨੂੰ ਆਮ ਤੌਰ ਪਤਾ ਹੀ ਹੈ 8-9 ਵਜੇ 10 ਵਜੇ ਤੱਕ ਦਾ ਦੁਕਾਨਾਂ ਖੁੱਲੀਆਂ ਹੁੰਦੀਆਂ ਇਹ। ਆਪਣੇ ਲਾਲ ਸਿੰਘ ਹੈ ਆਪਣੇ ਖੁੰਦਰ ਤੋਂ, ਉਹਦੀ ਦੁਕਾਨ ਖੁੱਲੀ ਹੁੰਦੀ 10 ਵਜੇ ਤੱਕ ਜੀ।
ਅੱਛਾ ਜੀ।
ਹਾਂਜੀ, ਉੱਥੋਂ ਵੀ ਲੈ ਸਕਦੇ ਸੀ। ਇਹਦਾ ਮਤਲਬ ਕੀ ਇੱਥੇ ਆਉਣ ਦਾ? ਇਹਦਾ ਸੀਮੈਂਟ ਸਾਰਾ ਉੱਥੋਂ ਜਾਂਦਾ ਹੈ, ਉੱਥੋਂ ਵੀ ਲੈ ਸਕਦਾ ਸੀ, ਇੱਥੇ ਕਿਉਂ ਆਇਆ? ਇਹ ਤਾਂ ਚੋਰੀ ਕਰਨ ਆਇਆ ਹੈ।
ਅੱਛਾ।
ਹਾਂਜੀ, ਸਾਫ਼ ਪਤਾ ਲੱਗ ਰਿਹਾ ਚੋਰੀ ਕਰਨ ਆਇਆ ਹੈ। ਹਾਂ, ਪਹਿਲਾਂ ਸਾਡੇ ਇੱਥੇ ਬੈਟਰੀ ਚੋਰੀ ਹੋਏ ਆ, ਬੜੀਆਂ ਚੋਰੀਆਂ ਹੋਈਆਂ ਨੇ। ਸਾਨੂੰ ਤਾਂ ਲੱਗਦਾ ਵੀ ਇਹਨੇ ਹੀ ਘਪਲਾ ਕੀਤਾ ਜੋ ਕੀਤਾ ਹੈ। ਨਹੀਂ, ਇਹ ਸਾਰੇ ਕੰਮ ਹੀ ਇਹਦੇ ਨੇ ਜੀ। ਸਾਨੂੰ 1 ਮਿੰਟ ਦਾ ਯਕੀਨ ਨਹੀਂਗਾ ਜੀ। ਸਾਨੂੰ ਇਨਸਾਫ ਮਿਲੇ। ਸਾਡੇ ਪ੍ਰਸ਼ਾਸਨ ਅੱਗੇ ਹੱਥ ਜੋੜ ਕੇ ਬੇਨਤੀ ਹੈ ਸਾਡੇ ਰਾਊਕੇ ਹਥਾੜ ਪਿੰਡ ਵੱਲੋਂ ਔਰ ਬੀਲਾ ਸਿੰਘ ਬਸਤੀ ਵੱਲੋਂ ਵੀ ਸਾਨੂੰ ਇਨਸਾਫ ਦੀ ਮੰਗ ਕਰਦੇ ਆ ਜੀ। ਸਾਡੇ ਬੱਚੇ ਪੜ੍ਹਦੇ ਆ ਜੀ, ਨਿੱਕੇ ਨਿੱਕੇ ਬੱਚੇ, ਕਿ ਉਹਨਾਂ ਨੇ ਇਹ ਪੜ੍ਹਾਈ ਥੋੜਾ ਕਰਾਉਂਦੇ, ਚੋਰੀਆਂ ਕਰਦੇ ਨੇ, ਪੜ੍ਹਾਈ ਥੋੜਾ ਕਰਾਉਂਦੇ ਨੇ। ਇੱਕ ਹੋਰ ਸਾਰੇ ਨਾਲ ਇੱਕ ਹੈਗਾ ਸੀ ਮਾਸਟਰ, ਉਹ ਵੀ ਬੋਲ ਰਿਹਾ ਹੈ।
ਅੱਛਾ।
ਉਹ ਵੀ ਬੋਲ ਰਿਹਾ ਸੀ, ਇਸ ਨਾਮ ਪਤਾ ਹੋਣਾ ਭਾਈ। ਹਾਂਜੀ, ਗਗਨਦੀਪ ਸਿੰਘ ਹੈ ਜੀ।
ਗਗਨ, ਗਗਨ, ਗਗਨ।
ਗਗਨਦੀਪ ਸਿੰਘ। ਅੱਛਾ, ਕੀ ਕਹਿ ਰਹੇ ਸੀ ਉਹ?
ਬਸ ਇਹੀ ਕਿਹਾ ਵੀ ਇਹਨੇ ਵੀ ਜੋ ਵੀ ਕੀਤਾ ਗਲਤ ਕੀਤਾ, ਕਿ ਸਾਨੂੰ ਉਲਟਾ ਉਹ ਕਹਿ ਰਹੇ ਸੀ, ਕਹਿੰਦੇ ਵੀ ਜੇ ਤੁਸੀਂ ਇੰਨਾ ਕੁਝ ਕਰਦੇ ਹੋ ਨਾ ਤੇ ਸਕੂਲ ਦਾ ਸੱਤਿਆਨਾਸ਼ ਹੋ ਜਾਏਗਾ।
ਅੱਛਾ।
ਹਾਂ, ਮਤਲਬ ਕਹਿਣ ਦਾ ਵੀ ਚੋਰ ਚੋਰੀ ਕਰੀ ਜਾਵੇ, ਬਸ ਵੇਖੀ ਜਾਓ, ਛੇੜੋ ਨਾ ਉਹਨੂੰ।
ਮੈਂ ਸਰਕਾਰ ਅੱਗੇ ਮੰਗ।
ਨਹੀਂ, ਕਿੰਨੇ ਕਿਹਾ ਸੱਤਿਆਨਾਸ਼ ਹੋ ਜਾਊਗਾ?
ਇਹ ਗਗਨਦੀਪ ਨੇ।
ਅੱਛਾ, ਗਗਨਦੀਪ ਕੌਣ ਹੈ?
ਇਹ ਗਗਨਦੀਪ ਇਹਦੇ ਨਾਲ ਦਾ ਕੁਝ ਸਹਿਯੋਗੀ ਹੈ।
ਅੱਛਾ।
ਹਰ ਵਾਰ ਜਿੰਨੀ ਵਾਰ ਵੀ ਇਹਦੀ ਹਾਂਜੀ, ਸਕੂਲ ਦਾ ਅਧਿਆਪਕ ਹੈ ਜੀ।
ਸਹਿਯੋਗੀ ਮਤਲਬ ਅਧਿਆਪਕ ਹੀ ਉਹ ਵੀ?
ਮੈਂ ਵੀ ਇਸ ਸਕੂਲ ਦਾ ਅੱਜ ਤੋਂ ਤਕਰੀਬਨ 2 ਸਾਲ ਪਹਿਲਾਂ ਚੇਅਰਮੈਨ ਰਹਿ ਚੁੱਕਿਆ। ਇਹ ਸਕੂਲ ਦਾ ਮੈਂ ਵੀ ਇਹਨੂੰ ਕਾਫੀ ਵਾਰ ਕੰਸਟਰਕਸ਼ਨ ਦੇ ਕੰਮ ਵਿੱਚ ਨਾ ਬਹੁਤ ਵਾਰੀ ਵੇਖਿਆ ਹੈ ਘਪਲਾ ਕਰਦੇ ਨੂੰ। ਕਾਫੀ ਵਾਰ ਰੋਕਣ ਦੀ ਕੋਸ਼ਿਸ਼ ਕੀਤੀ, ਹਾਲਾਂਕਿ ਮੈਂ ਪਿੰਡ ਨੂੰ ਵੀ ਦੱਸਿਆ ਕਈ ਵਾਰੀ, ਪਰ ਪਿੰਡ ਨੇ ਮੇਰਾ ਉਸ ਸਮੇਂ ਸਾਥ ਨਹੀਂ ਦਿੱਤਾ ਵੀ ਸ਼ਾਇਦ ਇਹ ਝੂਠ ਮਾਰ ਰਿਹਾ। ਫਿਰ ਕਈ ਵਾਰੀ ਇਹਨਾਂ ਨੂੰ ਮੈਂ ਮੌਕਾ ਵੀ ਦਿਖਾਇਆ, ਪਰ ਪਿੰਡ ਵਾਲੇ ਇਹ ਸੋਚਦੇ ਨੇ ਵੀ ਅਸੀਂ ਕੀ ਲੈਣਾ ਹੈ। ਅੱਜ ਮੌਕੇ ਤੇ ਜਦੋਂ ਇਹ ਫੜਿਆ ਗਿਆ ਨਾ, ਤੇ ਅੱਜ ਪਿੰਡ ਵਾਲੇ ਪੂਰਾ ਸਾਥ ਦੇ ਰਹੇ ਨੇ। ਅੱਜ ਕੰਸਟਰਕਸ਼ਨ ਦਾ ਕੰਮ ਜਿੰਨਾ ਵੀ ਹੋਇਆ ਹੈ, ਅਗਰ ਕੋਈ ਸਰਕਾਰੀ ਮੁਲਾਜ਼ਮ ਇਨਕੁਆਰੀ ਕਰਨ ਦੀ ਕੋਸ਼ਿਸ਼ ਕਰੇ ਤਾਂ ਇੱਕ ਇੱਕ ਸਬੂਤ ਮੈਂ ਦਿਖਾ ਦਿਆਂ ਵੀ ਇਹਨੇ ਕਿੱਥੇ ਕੀ ਘਪਲਾ ਕੀਤਾ ਹੈ, ਚਾਰ ਦੀਵਾਰੀ 'ਚ ਇਹਨੇ ਕੀ ਘਪਲਾ ਕੀਤਾ ਹੈ। ਅੱਗੇ ਜਿਹੜੇ ਵਰਾਂਡੇ ਉਹਨਾਂ ਦੇ ਜਿਹੜੇ ਬੀਮ ਪਾਏ ਗਏ ਨੇ, ਉਹਨਾਂ ਦੇ ਵਿੱਚ ਸਰੀਆ ਬਿਲਕੁਲ ਘੱਟ ਹੈ। ਅੱਜ ਜਿਹੜੀਆਂ ਉੱਪਰ ਬਿਲਡਿੰਗਾਂ ਬਣ ਰਹੀਆਂ ਨੇ, ਸਾਡੇ ਬੱਚੇ ਮਾਰਨ ਵਾਸਤੇ ਬਣ ਰਹੀਆਂ ਨੇ।
ਨਾਲੇ ਸਰਕਾਰਾਂ ਕਹਿੰਦੀਆਂ ਨੇ ਵੀ ਅਸੀਂ ਤਾਂ ਗ੍ਰਾਂਟਾਂ ਹੀ ਇੰਨੀਆਂ ਦਿੰਨੇ ਆ ਸਕੂਲਾਂ ਵਾਸਤੇ, ਮਤਲਬ ਮਜ਼ਬੂਤ ਕੰਧਾਂ, ਮਜ਼ਬੂਤ ਬਿਲਡਿੰਗ, ਪਰ ਤੁਸੀਂ ਕਹਿ ਰਹੇ ਇੱਥੇ ਘਪਲਾ ਹੋ ਰਿਹਾ, ਜਿਹੜੇ ਸਰੀਆ ਮਤਲਬ ਨਰਮ ਪਾਇਆ ਜਾ ਰਿਹਾ, ਸੀਮੈਂਟ ਘੱਟ ਲਾਇਆ ਜਾ ਰਿਹਾ।
ਹਾਂਜੀ, ਕਈ ਵਾਰੀ ਇਹਨਾਂ ਕੋਲੋਂ ਨਾ ਮਟੀਰੀਅਲ ਨਕਸ਼ੇ ਬਾਰੇ ਮੰਗ ਕੀਤੀ ਵੀ ਤੁਸੀਂ ਸਾਨੂੰ ਮਟੀਰੀਅਲ ਨਕਸ਼ਾ ਦਿਖਾਓ, ਇਹਨਾਂ ਅੱਜ ਤੱਕ ਨਹੀਂ ਸਾਨੂੰ ਮਟੀਰੀਅਲ ਨਕਸ਼ਾ ਦਿਖਾਇਆ। ਤੇ ਮੇਰੀ ਸਰਕਾਰ ਅੱਗੇ ਇਹੀ ਮੰਗ ਹੈ ਵੀ ਸਾਰੀ ਇਨਕੁਆਇਰੀ ਕੀਤੀ ਜਾਵੇ। ਮਿਡ ਡੇ ਮਿਲ ਦੇ ਖਾਣੇ ਨੂੰ ਲੈ ਕੇ ਕਈ ਵਾਰੀ ਸਰਪੰਚ ਸਾਹਿਬ ਮੌਜੂਦ ਨੇ। ਹਾਂਜੀ ਸਰਪੰਚ ਸਾਹਿਬ, ਕਿੰਨੇ ਵਾਰੀ ਆਪਾਂ ਫੜਿਆ ਇਹਨੂੰ?
ਬਹੁਤ ਵਾਰੀ ਫੜਿਆ।
ਬਹੁਤ ਵਾਰੀ ਫੜਿਆ ਹੈ।
ਅੱਛਾ ਜੀ।
ਬੱਚਿਆਂ ਨੂੰ
ਹਰ ਵਾਰ ਇਹੀ ਕਹਿ ਕੇ ਛੱਡ ਦਿੰਦਾ ਵੀ ਇਸ ਵਾਰੀ ਮੇਰੀ ਗਲਤੀ ਹੋ ਗਈ, ਅਗਲੀ ਵਾਰ ਮੈਂ ਇਹ ਗਲਤੀ ਨਹੀਂ ਕਰਦਾ ਜੀ।
ਅੱਛਾ ਜੀ।
ਹਾਂ, ਇੱਕ ਵਾਰ ਅਸੀਂ ਇਹ ਵੈਸੇ ਹੀ ਆਏ ਸੀਗੇ, ਉਦੋਂ ਸਰਪੰਚ ਨਹੀਂ ਸੀਗੇ ਜੀ। ਜਿਹੜੇ ਚੌਲ ਸੀਗੇ, ਚੌਲਾਂ ਵਿੱਚ ਕੀੜੇ ਬਹੁਤ ਬੁਰੇ, ਜਿਵੇਂ ਜੋ ਵੀ ਚੀਜ਼ ਬਣਾਉਂਦਾ ਨਾ, ਸਬਜ਼ੀ ਬਣਾਵੇਗਾ, ਉਹਦੇ ਵਿੱਚ ਵੀ ਮਟੀਰੀਅਲ ਘੱਟ, ਅਸੀਂ ਆ ਕੇ ਚੈੱਕ ਕਰੀਦਾ ਜੀ ਸਪੈਸ਼ਲ, ਪਰ ਉਹ ਮਟੀਰੀਅਲ ਜੋ ਵੀ ਜਿੰਨਾ ਆਉਂਦਾ ਉਹ ਕੁਝ ਨਹੀਂ ਪਾਉਂਦਾ ਜੀ।
ਅੱਛਾ, ਤੇ ਜਦੋਂ ਇਹ ਪਹਿਲੀ ਵਾਰ ਫੜਿਆ ਗਿਆ, ਫਿਰ ਇਹ ਤੇ ਕੋਈ ਕਾਰਵਾਈ ਹੋਈ ਸੀ? ਜਿਵੇਂ ਤੁਸੀਂ ਕਹਿ ਰਹੇ ਹੋ ਵੀ ਉਦੋਂ ਰੌਲਾ ਪਿਆ ਸੀ, ਉਦੋਂ ਮਾਫੀ ਮੰਗ ਗਿਆ ਸੀ।
ਬਸ ਇਹੀ ਹੁੰਦਾ ਵੀ ਇਹ ਦੋ ਚਾਰ ਪਿੰਡ ਦੇ ਬੰਦੇ ਬੁਲਾ ਕੇ ਨਾ ਥੋੜਾ ਜਿਹਾ ਮਤਲਬ ਜੋ ਵੀ ਕੋਈ ਇਹਦੇ ਬਰਖਲਾਫ ਜਾਂਦਾ ਨਾ, ਉਹਦੇ ਉੱਤੇ ਦਬਾਅ ਪਾ ਦਿੰਦਾ।
ਅੱਛਾ, ਦਬਾਅ ਪਾ ਦਿੰਦਾ।
ਹਾਂ, ਦਬਾਅ ਪਾ ਦਿੰਦਾ ਜੀ।
ਅੱਛਾ।
ਹਾਂ, ਫਿਰ ਇੱਕ ਬੰਦਾ ਇੱਕ ਪਾਸੇ, ਪਿੰਡ ਉਹਦੇ ਨਾਲ ਖੜ ਜਾਵੇ, ਦੂਸਰੇ ਪਾਸੇ ਇਕੱਲਾ ਬੰਦਾ ਕੀ ਕਰੇ?
ਨਹੀਂ, ਜੇਕਰ ਪਿੰਡ ਵਾਲੇ ਇਹ ਸਮਝਦੇ ਨੇ ਵੀ ਇੱਕ ਅਧਿਆਪਕ ਗਲਤ ਕਰ ਰਿਹਾ, ਤੇ ਫਿਰ ਪਿੰਡ ਵਾਲੇ ਉਹਦੇ ਸਾਥ ਕਿਉਂ ਦਿੰਦੇ ਨੇ?
ਸਾਥ
ਅੱਗੋਂ ਪਿੱਛੋਂ ਜਿਹੜੀ ਰਿਸ਼ਤੇਦਾਰੀ ਹੈ, ਆਪੋ ਆਪਣੀ ਰਿਸ਼ਤੇਦਾਰੀ ਨੂੰ ਬੰਦਿਆਂ ਦੇ ਨਾਲ ਜੋੜ ਕੇ ਮੰਨ ਲਓ ਇਹ ਫੈਸਲੇ ਕਰਨ ਦੀ ਕੋਸ਼ਿਸ਼ ਕਰਦਾ ਹੈ। ਜਿੰਨਾ ਸਕੂਲਾਂ ਦੇ ਵਿੱਚੋਂ ਆਪਣੇ ਜੇ ਕੰਪਿਊਟਰ ਚਾਹੁੰਦੇ ਨੇ ਜਾਂ ਇਨਵੇਟਰ ਚਾਹੁੰਦੇ ਨੇ, ਬੈਟਰੀ ਚਾਹੁੰਦੇ ਹੈ, ਕਣਕ ਚਾਹੁੰਦੇ ਹੈ, ਇਹ ਬੰਦੇ ਜਿਹੜੇ ਟੀਚਰ ਨੇ ਸਕੂਲਾਂ ਦੇ, ਚੋਰੀ ਇਹੋ ਹੀ ਲੋਕ ਕਰਦੇ ਹੈ ਤੇ ਵਿਖਾਇਆ ਜਾਂਦਾ ਹੈ ਵੀ ਅਮਲੀ ਲੋਕ ਲੈ ਕੇ ਗਏ ਹੈ। ਅਮਲੀ ਲੋਕ ਨਹੀਂ ਲੈ ਕੇ ਜਾਂਦੇ, ਜਿੰਨੇ ਟੀਚਰ ਨੇ ਸਕੂਲਾਂ ਦੇ ਵਿੱਚ ਇਹ ਹੀ ਹੇਰਾਫੇਰੀ ਕਰਦੇ ਹੈ। ਅੱਜ ਇਹਨਾਂ ਨੂੰ ਰੰਗੇ ਹੱਥੀਂ ਫੜਿਆ ਹੈ। ਰੰਗੇ ਹੱਥੀਂ ਫੜਨ ਦੇ ਕਾਰਨ ਦੇ ਨਾਲ ਹੁਣ ਕਈ ਕੁਝ ਸਾਡੇ ਬੰਦਿਆਂ ਨੂੰ ਨਾਲ ਆਪਦੇ ਵਿੱਚ ਲਪੇਟੇ ਤੇ ਲਈ ਜਾਂਦਾ ਵੀ ਮੈਂ ਫੋਨ ਕੀਤਾ ਜੀ, ਮੈਂ ਇਹਨੂੰ ਦੱਸਿਆ। ਬਿਲਕੁਲ ਨਹੀਂ ਇਹਨੇ ਦੱਸਿਆ ਜੀ। ਜਿਹੜੇ ਮੰਨ ਲਓ ਇਹ ਗੱਟਿਆ ਹੁਣ 20 ਗੱਟੇ ਆਏ ਸੀਮਿੰਟ, ਰਾਤ ਇਹ ਲਗਾਏ 5 ਗੱਟੇ, ਆੜੇ 15 ਨਾਲ ਹੋਰ ਆ ਗਏ ਨੇ। ਕਿਉਂ ਆ ਗਏ?
ਪਿਛਲੀ ਰਾਤ ਲੈ ਕੇ ਗਿਆ?
ਆੜੇ ਰਾਤ ਗਈ ਅੱਜ।
ਅੱਜ ਜਿਹੜੀ 17 ਵਾਲੀ ਰਾਤ ਗਈ ਹੈ, 9:55 ਤੇ ਬੱਚਿਆਂ ਨੇ ਫੜਿਆ ਹੈ, ਪੁੱਛਿਆ ਹੈ, ਬੱਚਿਆਂ ਨੂੰ ਗਾਲਾਂ ਕੱਢੀਆਂ ਇਸ ਬੰਦੇ ਨੇ ਵੀ ਤੁਸੀਂ ਇਹਦੀ ਦਾਰੂ ਪੀਤੀ ਹੋਈ ਸੀ ਇਸ ਮਾਸਟਰ ਦੀ, ਸਰਜੀਤ ਨਾਂ ਨਾ ਇਹਦਾ?
ਨਹੀਂ, ਪਰਮਜੀਤ।
ਪਰਮਜੀਤ। ਇਹਨੇ ਮੰਨ ਲਓ ਦੋ ਮੋਟਰਸਾਈਕਲ ਲਿਆਂਦੇ ਨੇ, ਦੋ ਮੋਟਰਸਾਈਕਲਾਂ ਤੇ ਇਹਨਾਂ ਨੇ ਲੱਦਿਆ। ਚੌਕੀਦਾਰ ਸਾਡਾ ਪਿੰਡ ਦੇ ਨੂੰ ਬੁਲਾਇਆ ਗਿਆ ਹੈ, ਉਹਦੇ ਤੋਂ ਚਾਬੀ ਲਈ ਹੈ, ਚਾਬੀ ਲੈ ਕੇ ਇੱਥੇ ਇਹਨਾਂ ਨੇ ਰੱਖਿਆ। ਨਾਲ ਹੀ ਮੰਨ ਲਓ ਕਾਰ ਚੇਅਰਮੈਨਾਂ ਦਾ ਹੈਗਾ ਹੈ ਬਿੰਦਰ ਸਿੰਘ ਦਾ, ਉਹਦੇ ਸੀਸੀਟੀਵੀ ਕੈਮਰੇ ਲੱਗੇ ਨੇ, ਉਹਨਾਂ ਦੇ ਵਿੱਚ ਵੀ ਇਹਨਾਂ ਦੀ ਫੋਟੋ ਹੈਗੀ ਹੈ। ਤੇ ਬਾਕੀ ਮੁੰਡਿਆਂ ਨੇ ਬੁਲਾਇਆ ਹੈ, ਉਹਨਾਂ ਮੁੰਡਿਆਂ ਤੇ ਦਬਾਅ ਪਾਇਆ ਗਿਆ ਹੈਗਾ ਹੈ ਵੀ ਮੰਨ ਲਓ ਤੁਸੀਂ ਨਜਾਇਜ਼ ਕਰਦੇ ਜੇ, ਤੁਸੀਂ ਕਿਉਂ ਬੋਲਦੇ ਜੇ? ਅਸੀਂ ਮੰਨ ਲਓ ਜੇ ਖੜੇ ਹੈ, ਬੱਚਿਆਂ ਦੀ ਖਾਤਰ ਖੜੇ ਹੈ, ਸਾਡੇ ਬੱਚੇ ਸਕੂਲਾਂ ਦੇ ਵਿੱਚ ਪੜ੍ਹਦੇ ਹੈ, ਜਿਹੜੇ ਮਾੜਾ ਮਟੀਰੀਅਲ ਲਾਣਗੇ, ਸਾਡੇ ਬਿਲਡਿੰਗ ਡਿੱਗੇਗੀ, ਕੱਲ੍ਹ ਨੂੰ ਸਾਡੇ ਬੱਚੇ ਹੇਠ ਆਣਗੇ, ਫਿਰ ਸਰਕਾਰ ਕੀ ਸਾਨੂੰ ਮੁਆਵਜ਼ਾ ਦੇਵੇਗੀ? ਕੀ ਸਾਡਾ ਪਿੱਛੋਂ ਪਛਤਾਇਆ ਕੀਤਾ ਹੁੰਦਾ ਜੇ ਬੰਦੇ ਸਾਡੇ ਪਹਿਲੇ ਬੱਚੇ ਮਰ ਗਏ ਤਾਂ? ਇਹ ਇਹਨਾਂ ਨੂੰ ਲੋਕਾਂ ਦੇ ਉੱਤੇ ਜਿੰਨੇ ਵੀ ਸਕੂਲ ਵਾਲੇ ਟੀਚਰ ਨੇ, ਇਹਨਾਂ ਦੀ ਇਨਕੁਆਇਰੀਆਂ ਕੀਤੀਆਂ ਜਾਣ, ਜਿੱਥੇ ਜਿੱਥੇ ਸਮਾਨ ਚੋਇਆ ਹੈ। ਇਹ ਟੀਚਰਾਂ ਨੇ ਹੀ ਸਾਰਾ ਕੰਮ ਕੀਤਾ ਹੋਇਆ ਹੈ। ਵੀ ਦੂਜੇ ਤੀਜੇ ਬੰਦੇ ਨੇ ਨਹੀਂ ਚੱਕਿਆ, ਦੂਜੇ ਤੀਜੇ ਦਾ ਤਾਂ ਨਾਂ ਰੱਖਿਆ ਜਾਂਦਾ ਹੈ ਵੀ ਇਹ ਬੰਦੇ ਜੀ ਅਮਲੀ ਬੰਦੇ ਨੇ, ਉਹ ਚੁੱਕ ਗਏ, ਇਹ ਚੋਰ ਆਏ ਜੀ ਬਾਹਰੋਂ। ਚੋਰ ਚਾਰ ਕੋਨੀ, ਇਹ ਚੋਰ ਸਾਰੇ ਟੀਚਰ ਹੀ ਨੇ, ਜਿਹੜਾ ਵੀ ਜਿੰਨਾ ਵੀ ਸਮਾਨ ਚੱਕਦੇ ਨੇ। ਉਹਨਾਂ ਰੰਗੇ ਹੱਥੀਂ ਫੜਿਆ। ਆਹ ਟੈਂਪੂ ਖੜਾ ਜੀ, ਆ ਵੇਖ ਲਓ ਤੁਸੀਂ, 20 ਗੱਟੇ ਇਹਦੇ ਵਿੱਚ ਸੀਮਿੰਟ ਦੇ ਗਏ ਹੈ। ਇਹਦੀ ਵੀ ਵੀਡੀਓ ਬਣਾਓ, ਉਹਨਾਂ ਦੀ ਪੱਖ ਲਓ ਵੀ ਉਹ ਕੀ ਆਦਾ ਬੋਲਦੇ ਨੇ। ਜੇ ਇਹਨੇ ਮੰਨ ਲਓ ਜਿੰਨੀ ਬਿਲਡਿੰਗ ਬਣਾਈ ਆਵਦੀ ਘਰ ਦੀ, ਸਾਡੇ ਸਕੂਲ ਦਾ ਮਟੀਰੀਅਲ ਲਿਜਾ ਕੇ ਇਸ ਬੰਦੇ ਨੇ ਆਵਦੀ ਘਰ ਦੀ ਬਿਲਡਿੰਗ ਬਣਾਈ ਹੈ। ਜਿੰਨਾ ਸਰੀਆ ਕਦੇ ਗੇਟ ਦੇ ਥੱਲੋਂ ਕੱਢਦੇ ਐ, ਆਪ ਉੱਤੋਂ ਟੱਪਦੇ ਐ। ਜੇ ਕੋਈ ਬੱਚਾ ਬੋਲਦਾ ਹੈ ਤੇ ਉਹਨਾਂ ਨੂੰ ਕਿਸੇ ਨੂੰ ਧਮਕੀ ਦਿੰਦੇ ਤੇ ਪੜ੍ਹਾਉਣਾ ਨਹੀਂ। ਹੁਣ ਇੱਕ ਮਾਸਟਰ, ਕੀ ਨਾਂ ਸੀ ਉਹਦਾ ਜਿਹੜਾ ਬੋਲਦਾ ਪਿਆ ਸੀ? ਗਗਨ ਹੈ, ਟੀਚਰ ਮਾਸਟਰ ਹੈ, ਉਹ ਕਹਿੰਦਾ ਵੀ ਤੁਹਾਡਾ ਸਕੂਲ ਹੀ ਬੰਦ ਕਰ ਦਿਆਂਗੇ। ਵੇਖੋ ਜੀ, ਜੇ ਸਾਡੇ ਇਹਨਾਂ ਟੀਚਰਾਂ ਦੇ ਹੱਥ 'ਚ ਸਾਰੀ ਪਾਵਰ ਦੇ ਦਿੱਤੀ ਹੈ ਵੀ ਇਹ ਸਕੂਲ ਬੰਦ, ਚੋਰੀ ਕਰੀਏ ਤੇ ਨਾ ਸਾਨੂੰ ਕੋਈ ਪੁੱਛੇ, ਫਿਰ ਤਾਂ ਸਕੂਲ ਚੱਲੇਗਾ। ਤੇ ਜੇ ਅਸੀਂ ਮੰਨ ਲਓ ਚੋਰੀ ਫੜ ਲਈਏ ਤੇ ਹੁਣ ਇਹ ਕਹਿੰਦੇ ਆ ਵੀ ਸਕੂਲ ਅਸੀਂ ਬੰਦ ਕਰਾਂਗੇ। ਬੰਦ ਇਹ ਕੌਣ ਹੁੰਦੇ ਜੀ ਕਰਨ ਵਾਲੇ? ਜਦੋਂ ਸਾਡਾ ਸਾਰਾ ਪਿੰਡ, ਸਾਡਾ ਨਗਰ ਖੜਾ ਹੈਗਾ ਹੈ, ਇਕੱਠਾ ਹੋ ਕੇ, ਇਹ ਕੌਣ ਨੇ? ਸਾਡੇ ਬੱਚੇ ਪੜ੍ਹਦੇ ਹੈ, ਇਹਨਾਂ ਦੇ ਬੱਚੇ ਥੋੜ੍ਹੇ ਪੜ੍ਹਦੇ ਹੈ। ਜੇ ਅੱਜ ਆਪ ਚੋਰੀ ਕਰਦੇ ਨੇ ਤੇ ਕੱਲ੍ਹ ਨੂੰ ਸਾਡੇ ਬੱਚਿਆਂ ਨੂੰ ਇਹ ਸਿੱਖਿਆ ਕਿੱਥੋਂ ਦੇ ਦੇਣਗੇ ਚੰਗੀ ਵੀ ਬੱਚਾ, ਬੇਟਾ ਇਸ ਤਰ੍ਹਾਂ ਪੜ੍ਹਨਾ ਹੈ, ਆਹ ਕਰਨਾ ਹੈ, ਚੰਗਾ ਕੰਮ ਕਰਨਾ ਕਿ ਮਾੜਾ ਕਰਨਾ ਹੈ। ਮੈਂ ਐਵੇਂ ਉਦੋਂ ਗੁਰਦੁਆਰੇ ਦੇ ਵਿੱਚ ਅਨਾਉਂਸਮੈਂਟ ਕੀਤੀ ਹੈ ਵੀ ਜਿਹੜੇ ਸਾਡੇ ਛੋਟੇ ਛੋਟੇ ਬੱਚੇ ਹੈ, ਜਿਹੜੇ ਬੱਚੇ ਪੜ੍ਹਦੇ ਹੈ, ਵੀ ਉਹਨਾਂ ਨੂੰ ਮੰਨ ਲਓ ਨਸ਼ਿਆਂ ਤੇ ਜਿਹੜੇ ਮੈਡੀਕਲ ਨੇ ਉਹ ਹੀ ਲਾ ਰਹੇ ਗਏ ਹੈ। ਤੇ ਜੇ ਟੀਚਰ ਨਸ਼ਾ ਖੁਦ ਕਰਦੇ ਹੈ ਤੇ ਇਹ ਬੱਚੇ ਉਹਨਾਂ ਨੂੰ ਵੇਖ ਕੇ ਉਹ ਨਸ਼ਾ ਕਰਦੇ ਹੈ। ਅਸੀਂ ਉਦੋਂ ਮੰਨ ਲਓ ਪੂਰੀ ਪੰਚਾਇਤ ਜੁੜੀ ਸੀ ਵੀ ਅਸੀਂ ਨਸ਼ੇ ਦੇ ਵਿਰੋਧ 'ਚ ਵੀ ਹੈਗੇ ਆ। ਨਸ਼ਾ ਅਸੀਂ ਪਿੰਡ ਦੇ ਵਿੱਚ ਨਹੀਂ ਵਿਕਣ ਦੇਣਾ। ਜਿਹੜੇ ਨਿੱਕੇ ਨਿੱਕੇ ਬੱਚੇ ਹੈ, ਅਸੀਂ ਉਹਨਾਂ ਨੂੰ ਖੇਡਾਂ ਵੱਲ ਲਿਜਾਂਦੇ ਆ, ਦੌੜ ਲਵਾਉਣੀ ਹੈ, ਭਜਾਣੇ ਹੈ, ਉਹਨਾਂ ਨੂੰ ਮੰਨ ਲਓ ਪ੍ਰੈਕਟਿਸ ਦਿੰਦੇ ਆ ਵੀ ਬੱਚਾ ਇਸ ਤਰ੍ਹਾਂ ਪੜ੍ਹੋ, ਆਹ ਕਰੋ, ਵੀ ਇਹ ਨਸ਼ੇ ਵਾਲੇ ਪਾਸੇ ਹਟ ਕੇ ਤੇ ਮੰਨ ਲਓ ਚੰਗੇ ਕੰਮ ਵਾਲੇ ਪਾਸੇ ਜਾਣ।
ਤੇ ਮੇਰਾ ਨਾਮ ਕਾਮਰੇਡ ਗੁਰਨਾਮ ਸਿੰਘ ਹੈ, ਪੰਜਾਬ ਭੱਠਾ ਵਰਕਰ ਯੂਨੀਅਨ ਦਾ ਪੰਜਾਬ ਦਾ ਮੈਂ ਪ੍ਰਧਾਨ ਹੋਣ ਦੇ ਨਾਤੇ ਤੇ ਨਾਲੇ ਪਿੰਡ ਦਾ ਪੰਚਾਇਤ ਮੈਂਬਰ ਵੀ ਹਾਂ ਹੋਣ ਦੇ ਨਾਤੇ ਤੇ ਮੈਨੂੰ ਸਵੇਰੇ ਪਿੰਡਾਂ ਵਾਲਿਆਂ ਨੇ ਦੱਸਿਆ ਫੋਨ ਕਰਕੇ, ਇਹ ਲਵਲ ਨੇ ਫੋਨ ਕੀਤਾ ਹੈ ਵੀ ਪ੍ਰਧਾਨ ਜੀ, ਆਹ ਜਿਹੜਾ ਆਪਣੇ ਸਕੂਲ ਦੀ ਚੋਰੀ ਹੋਈ ਹੈ ਤੇ ਇੱਕ ਵਾਰੀ ਆਓ। ਅਸੀਂ ਆਏ ਆ ਤੇ ਮੇਰੇ ਤੇ ਵੀ ਪ੍ਰੈਸ਼ਰ ਪਾਇਆ ਗਿਆ ਸੀ।
ਜੀ, ਤੁਸੀਂ ਦੇਖ ਸਕਦੇ ਹੋ ਇੱਥੇ ਪਿੰਡ ਰਾਊਕੇ ਹਠਾੜ ਦੇ ਵਿੱਚ ਲੋਕਾਂ ਨੇ ਇਕੱਠ ਕੀਤਾ। ਲੋਕ ਇੱਕ ਅਧਿਆਪਕ ਤੇ ਦੋਸ਼ ਲਗਾ ਰਹੇ ਨੇ ਵੀ ਉਹਨੇ ਸਕੂਲ ਦੇ ਵਿੱਚੋਂ ਖੁਦ ਚੋਰੀ ਕੀਤੀ ਤੇ ਇੱਥੋਂ ਤੱਕ ਲੋਕ ਕਹਿ ਰਹੇ ਨੇ ਵੀ ਜਦੋਂ ਅਧਿਆਪਕ ਉਹ ਸੀਮਿੰਟ ਦੇ ਗੱਟੇ ਲੈ ਕੇ ਜਾ ਰਿਹਾ ਸੀ ਤਾਂ ਉਦੋਂ ਉਹਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ ਗਈ, ਪਰ ਉਹ ਲੰਘ ਗਿਆ ਤੇ ਸੀਸੀਟੀਵੀ ਕੈਮਰੇ ਦੇ ਵਿੱਚ ਉਹ ਜਾਂਦਾ ਕੈਦ ਹੋਇਆ ਜਦੋਂ ਜਾ ਰਿਹਾ ਸੀ, ਗੱਟੇ ਲੈ ਕੇ ਲੱਦ ਕੇ ਜਾ ਰਿਹਾ ਸੀ। ਤੇ ਪਿੰਡ ਵਾਲੇ ਇਹ ਵੀ ਦੋਸ਼ ਲਗਾਉਂਦੇ ਨੇ ਵੀ ਉਸ ਅਧਿਆਪਕ ਨੇ ਸ਼ਰਾਬ ਪੀਤੀ ਹੋਈ ਸੀ। ਮੈਂ ਨਹੀਂ ਕਹਿ ਰਿਹਾ, ਕਿਉਂਕਿ ਤੁਸੀਂ ਦੇਖੋ, ਜੇਕਰ ਪਿੰਡ ਵਾਲੇ ਦੋਸ਼ ਲਗਾ ਰਹੇ ਨੇ ਤੇ ਇਹਨਾਂ ਦਾ ਪੱਖ ਅਸੀਂ ਲਿਆ ਤੇ ਇਸ ਤੋਂ ਬਾਅਦ ਹੁਣ ਜਿਹੜੇ ਅਧਿਆਪਕ ਸਾਹਿਬਾਨ ਤੇ ਦੋਸ਼ ਲੱਗੇ ਨੇ ਉਹਦਾ ਪੱਖ ਵੀ ਲਵਾਂਗੇ ਵੀ ਉਹ ਕੀ ਬੋਲਦੇ ਨੇ, ਕਿੰਨੀ ਕੁ ਗੱਲ ਵਿੱਚ ਸੱਚਾਈ ਆ। ਤੁਸੀਂ ਵੀ ਆਪਣਾ ਕਮੈਂਟ ਕਰਕੇ ਦੱਸਿਓ ਵੀ ਜਿਹੜੀਆਂ ਪਿੰਡਾਂ ਦੇ ਵਿੱਚ, ਸਕੂਲਾਂ ਦੇ ਵਿੱਚ ਖਾਸ ਕਰਕੇ ਚੋਰੀਆਂ ਹੋ ਰਹੀਆਂ ਨੇ ਜਾਂ ਕੰਪਿਊਟਰ ਗਾਇਬ ਕਈ ਵਾਰੀ ਹੋ ਜਾਂਦੇ ਨੇ ਜਾਂ ਮੋਟਾ ਸਮਾਨ ਗਾਇਬ ਹੋ ਜਾਂਦਾ, ਉਹ ਕੌਣ ਕਰਦਾ ਤੇ ਇਸ ਗੱਲ ਵਿੱਚ ਕਿੰਨੀ ਕੁ ਸੱਚਾਈ ਆ। ਆਪਾਂ ਹੁਣ ਜਿਹੜੇ ਇੱਥੋਂ ਦੇ ਅਧਿਆਪਕ ਨੇ ਜਿਨ੍ਹਾਂ ਤੇ ਦੋਸ਼ ਲੱਗ ਰਹੇ ਨੇ ਉਹਨਾਂ ਦਾ ਪੱਖ ਲਾਂਗੇ। ਤੁਹਾਨੂੰ ਆਪਾਂ ਪਿੰਡ ਦੀ ਪੰਚਾਇਤ ਦਾ ਪੱਖ ਸੁਣਾਇਆ, ਆਪਣਾ ਕਮੈਂਟ ਕਰਕੇ ਲਾਜ਼ਮੀ ਦੱਸਿਓ ਕਿੰਨੀ ਕੁ ਗੱਲ ਠੀਕ ਆ, ਕਿੰਨੀ ਕੁ ਗਲਤ ਆ। ਇਸ ਟਾਈਮ ਆਪਾਂ ਪਿੰਡ ਰਾਊਕੇ ਹਠਾੜ ਦੇ ਵਿੱਚ ਮੌਜੂਦ ਆ ਤੇ ਜਿਹੜੇ ਪਿੰਡ ਵਾਲੇ ਜਿਹੜੇ ਅਧਿਆਪਕ ਸਾਹਿਬਾਨ ਤੇ ਦੋਸ਼ ਲਗਾ ਰਹੇ ਨੇ ਤੇ ਉਹ ਆਪਣੇ ਨਾਲ ਨੇ ਤੇ ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਆਂ ਵੀ ਜਿਹੜੇ ਤੁਹਾਡੇ ਤੇ ਪਿੰਡ ਵਾਲਿਆਂ ਨੇ ਦੋਸ਼ ਲਗਾਏ ਨੇ ਕਿੰਨੇ ਕੁ ਠੀਕ ਨੇ ਜਾਂ ਤੁਸੀਂ ਉਹਨਾਂ ਦੋਸ਼ਾਂ ਬਾਰੇ ਕੀ ਕਹਿਣਾ ਚਾਹੋਗੇ। ਮਾਸਟਰ ਜੀ, ਪਿੰਡ ਵਾਲੇ ਕਹਿ ਰਹੇ ਨੇ ਵੀ ਤੁਸੀਂ ਇੱਥੋਂ ਰਾਤ 5 ਗੱਟੇ ਸੀਮਿੰਟ ਦੇ ਚੋਰੀ ਕਰਕੇ ਲੈ ਕੇ ਗਏ ਹੋ, ਤੁਹਾਡੇ ਤੇ ਦੋਸ਼ ਲਗਾ ਰਹੇ ਨੇ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂ, 5 ਗੱਟੇ ਮੈਂ ਸੀਮਿੰਟ ਲੈ ਕੇ ਗਿਆ, ਚੋਰੀ ਨਹੀਂ ਕੀਤੀ। ਇਸ ਤੋਂ ਪਹਿਲਾਂ, ਆਉਣ ਤੋਂ ਪਹਿਲਾਂ ਮੈਂ ਸਾਡੇ ਪਿੰਡ ਦੇ ਇੱਥੋਂ ਦੇ ਨੰਬਰਦਾਰ ਨੇ, ਮੈਂ ਉਹਨਾਂ ਨੂੰ ਕਾਲ ਕੀਤੀ ਸੀ ਤੇ ਉਹਨਾਂ ਨੂੰ ਕਾਲ ਕੀਤੀ, ਫਿਰ ਮੈਂ ਸਫਾਈ ਸੇਵਕ ਨੇ ਉਹਨਾਂ ਨੂੰ ਕਾਲ ਕੀਤੀ, ਫਿਰ ਸਾਡੇ ਚੌਂਕੀਦਾਰ ਹੈ ਤੇ ਉਹਨਾਂ ਨੂੰ ਕਾਲ ਕੀਤੀ, ਉਹਨਾਂ ਨੇ ਗੇਟ ਖੋਲ੍ਹਿਆ ਕਿਉਂਕਿ ਮੇਰੇ ਘਰ ਲੈਂਟਰ ਪੈ ਰਿਹਾ ਸੀ ਰਾਤ, 5 ਗੱਟੇ ਥੁੜ ਗਏ ਸੀ ਕਿਉਂਕਿ ਦੁਕਾਨਾਂ ਬੰਦ ਸੀ ਸਾਰੀਆਂ ਤੇ ਸਾਨੂੰ ਕੋਈ, ਅਸੀਂ ਪਿੰਡ ਦੇ ਵਿੱਚੋਂ ਹੀ ਭਾਲ ਢੂੰਡ ਕੀਤੀ ਹੈ ਮਿਸਤਰੀ ਸਾਰਿਆਂ ਨੇ ਤੇ ਨਹੀਂ ਮਿਲਿਆ ਸਾਨੂੰ। ਤੇ ਫਿਰ ਅਸੀਂ ਇਹ ਕਿਹਾ ਵੀ ਇੱਥੋਂ ਸਕੂਲ ਤੋਂ ਲੈ ਕੇ ਤੇ ਸਵੇਰੇ ਆਪਾਂ ਉਹ 5 ਗੱਟੇ ਰਿਟਰਨ ਕਰ ਦਿਆਂਗੇ। ਇਸ ਕਰਕੇ ਅਸੀਂ 5 ਗੱਟੇ ਰਾਤ ਨੂੰ 10 ਕੁ ਵਜੇ ਟਾਈਮ ਹੈਗਾ ਸੀ, ਅਸੀਂ ਲੈ ਕੇ ਗਏ। ਹੁਣ 10 ਵਜੇ ਦੁਕਾਨ ਤਾਂ ਕੋਈ ਖੁੱਲ੍ਹੀ ਨਹੀਂ ਹੁੰਦੀ ਜੀ, ਇਸ ਕਰਕੇ ਕਿ ਇੱਕ ਤਰ੍ਹਾਂ ਉਧਾਰ ਹੀ ਲੈ ਕੇ ਗਏ ਤਾਂ ਅਸੀਂ ਅੱਜ ਸਵੇਰੇ ਗੱਟੇ ਜਿਹੜੇ 5 ਵਾਪਸ ਕਰ ਦਿੱਤੇ ਨੇ। ਟੋਟਲ 15 ਗੱਟੇ ਸਕੂਲ ਦੇ ਹੈ, ਹਾਂਜੀ, ਤੇ 5 ਗੱਟੇ ਮੈਂ ਆਪਦੇ ਜਿਹੜੇ ਲੈ ਕੇ ਗਿਆ ਸੀ ਉਹ ਮੈਂ ਭੇਜਤੇ ਨੇ, ਸਕੂਲ ਆ ਗਏ ਨੇ ਜੀ।
ਕਦੋਂ ਲੈ ਕੇ ਆਏ ਤੁਸੀਂ ਉਹ ਜਿਹੜਾ ਸੀਮੈਂਟ ਰਾਤ ਲੈ ਕੇ ਆਏ ਸੀ?
ਹਾਂਜੀ, ਸਵੇਰੇ ਆ ਗਿਆ ਸੀ ਜੀ। ਮੈਂ ਸਵੇਰੇ ਕਾਲ ਕਰਤੀ ਸੀ ਕਿਉਂਕਿ ਮਿਸਤਰੀ ਨੇ ਲੱਗਣਾ ਸੀ, ਇਸ ਕਰਕੇ ਕੀ ਹੈ, ਸੀਮੈਂਟ ਖਤਮ ਹੋ ਗਿਆ ਸੀ। ਹਾਂਜੀ, ਜ਼ਰੂਰੀ ਸੀ।
ਇੱਕ ਪਿੰਡ ਵਾਲੇ ਇਹ ਕਹਿ ਰਹੇ ਨੇ ਵੀ ਜਿਹੜਾ ਇੱਥੇ ਬਿਲਡਿੰਗ ਦਾ ਕੰਮ ਚੱਲਦਾ ਪਿਆ, ਉੱਥੇ ਇਹ ਜਿਹੜੇ ਅਧਿਆਪਕ ਨੇ ਇਹ ਘਪਲਾ ਕਰਦੇ ਪਏ ਨੇ, ਘਟੀਆ ਮਟੀਰੀਅਲ ਲਾਉਂਦੇ ਪਏ ਨੇ, ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਰ, ਬਿਲਕੁਲ ਝੂਠਾ ਇਲਜ਼ਾਮ ਹੈ। ਮਟੀਰੀਅਲ ਬਹੁਤ ਵਧੀਆ ਲੱਗ ਰਿਹਾ ਹੈ, ਕੰਮ ਬਹੁਤ ਵਧੀਆ ਹੋ ਰਿਹਾ ਹੈ।
ਅਸੀਂ ਚੈੱਕ ਕਰ ਸਕਦੇ ਹਾਂ?
ਹਾਂਜੀ, ਬਿਲਕੁਲ। ਇਹ ਉੱਪਰੋਂ ਚੈਕਿੰਗ ਵਾਲੇ ਅਫਸਰ ਵੀ ਆਉਂਦੇ, ਉਹ ਵੀ ਚੈੱਕ ਕਰਕੇ ਜਾਂਦੇ ਆ। ਪੂਰਾ ਮਟੀਰੀਅਲ ਲੱਗ ਰਿਹਾ ਹੈ, ਵਧੀਆ ਕੁਆਲਿਟੀ ਦਾ ਲੱਗ ਰਿਹਾ ਹੈ ਤੇ ਬਹੁਤ ਵਧੀਆ ਕੰਮ ਚੱਲ ਰਿਹਾ ਹੈ।
ਜੀ।
ਹਾਂਜੀ।
ਅੱਛਾ, ਤੁਸੀਂ ਜਿਹੜੇ ਰਾਤ ਗੱਟੇ ਇੱਥੋਂ ਚੱਕ ਕੇ ਲੈ ਕੇ ਗਏ ਹੋ, ਉਹ ਹੁਣ ਇੱਥੇ ਆ ਚੁੱਕੇ ਨੇ?
ਹਾਂਜੀ, ਇੱਥੇ ਲੈ ਜਾਂਦੇ ਨੇ।
ਤੁਸੀਂ ਕਿਹਨੂੰ ਫੋਨ ਕੀਤਾ ਸੀ ਲੈ ਕੇ ਜਾਣ ਵਾਸਤੇ?
ਇੱਥੋਂ ਦੇ ਨੰਬਰਦਾਰ ਨੇ ਚੰਦ ਸਿੰਘ ਜੀ, ਮੋਹਤਬਰ ਬੰਦੇ ਨੇ ਤੇ ਉਹ ਅਕਸਰ ਹੀ ਸਾਡੇ ਸਕੂਲ ਆਉਂਦੇ ਜਾਂਦੇ ਰਹਿੰਦੇ ਨੇ, ਤੇ ਮੈਂ ਉਹਨਾਂ ਨੂੰ ਕਿਹਾ ਸੀ ਵੀ ਇਸ ਤਰ੍ਹਾਂ ਹੈ ਕਿ ਕੋਈ ਇਸ਼ੂ ਨਾ ਖੜਾ ਹੋ ਜਾਵੇ, ਤੇ ਜੇ ਇਸ ਗੱਲ ਦਾ ਹੈਗਾ ਸੀ ਤੇ ਉਹ ਲੋਕਾਂ ਨੇ ਇਸ਼ੂ ਇਸ ਨੂੰ ਮੁੱਦਾ ਬਣਾ ਲਿਆ ਜੀ। ਹਾਂਜੀ।
ਮਿੱਤਰੋ, ਆਪਾਂ ਦੋਵੇਂ ਪੱਖ ਪੇਸ਼ ਕੀਤੇ ਨੇ, ਪਿੰਡ ਵਾਲਿਆਂ ਦਾ ਪੱਖ ਵੀ ਪੇਸ਼ ਕੀਤਾ ਤੇ ਜਿਹੜੇ ਇਹ ਅਧਿਆਪਕ ਸਾਹਿਬਾਨ ਇੱਥੇ ਖੜੇ ਨੇ ਇਹਨਾਂ ਦਾ ਪੱਖ ਵੀ ਪੇਸ਼ ਕੀਤਾ। ਇਹਨਾਂ ਦੋਵਾਂ ਧਿਰਾਂ ਦੇ ਪੱਖ ਆਏ ਨੇ ਤੇ ਹੁਣ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਇਹਨਾਂ ਦੋਨਾਂ ਧਿਰਾਂ ਦੇ ਵਿੱਚੋਂ, ਜਿਹੜੀ ਦੋਨਾਂ ਧਿਰਾਂ ਨੇ, ਇਹਨਾਂ ਵਿੱਚੋਂ ਕਿਹੜੀ ਧਿਰ ਸੱਚੀ ਆ ਜਾਂ ਕਿਹੜੀ ਧਿਰ ਝੂਠ ਬੋਲਦੀ ਪਈ ਆ। ਮਸਲਾ ਤੁਹਾਡੇ ਸਾਹਮਣੇ ਆ, ਤੁਸੀਂ ਆਪਣਾ ਕਮੈਂਟ ਕਰਕੇ ਦੱਸਿਓ, ਵਿਚਾਰ ਲਿਖਿਓ, ਕੌਣ ਗਲਤ ਆ, ਕੌਣ ਠੀਕ ਆ। ਮੈਂ ਤੁਹਾਡਾ ਵੀਰ ਰਾਜ ਸਿੰਘ, ਤੁਸੀਂ ਦੇਖ ਰਹੇ ਹੋ ਤਰਕ ਦੀ ਥਾਂ ਤੇ। ਬਹੁਤ ਮਿਹਰਬਾਨੀ, ਸ਼ੁਕਰੀਆ।